BJP ਨੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਧਮਾਕਾ ਕੀਤਾ। ਸੂਬੇ ਦੇ ਕਈ ਸੀਨੀਅਰ ਲੀਡਰਾਂ ਨੇ BJP ਦਾ ਪੱਲਾ ਫੜਿਆ। ਅਹਿਮ ਗੱਲ ਇਹ ਹੈ ਕਿ ਇਹਨਾਂ ਲੀਡਰਾਂ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਸੀਨੀਅਰ ਲੀਡਰ ਚਰਨਜੀਤ ਬਰਾੜ ਵੀ ਸ਼ਾਮਲ ਨੇ। ਚਰਨਜੀਤ ਬਰਾੜ ਨੇ ਸ਼੍ਰੋਮਣੀ ਅਕਾਲੀ ਦਲ ਖਿਲਾਫ ਬਗਾਵਤ ਦਾ ਝੰਡਾ ਚੁੱਕ ਕੇ ਨਵੇਂ ਅਕਾਲੀ ਦਲ ਪੁਨਰ ਸੁਰਜੀਤ ਦੇ ਗਠਨ ਦੇ ਵਿੱਚ ਕਾਫੀ ਅਹਿਮ ਭੂਮਿਕਾ ਨਿਭਾਈ ਸੀ, ਪਰ ਲੰਘੇ ਦਿਨ ਉਹਨਾਂ ਨੇ ਅਸਤੀਫਾ ਦਿੱਤਾ ਸੀ। ਦਰਅਸਲ 2027 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਭਾਜਪਾ ਲਗਾਤਾਰ ਆਪਣਾ ਆਧਾਰ ਵਧਾ ਰਹੀ ਹੈ। ਇਸ ਤਹਿਤ ਹੀ ਅੱਜ ਸਾਬਕਾ ਕਾਂਗਰਸੀ ਸੰਸਦ ਮੈਂਬਰ ਜਗਮੀਤ ਬਰਾੜ ਨੂੰ ਵੀ ਪਾਰਟੀ 'ਚ ਸ਼ਾਮਲ ਕਰਵਾਇਆ ਗਿਆ। ਇਸ ਤੋਂ ਇਲਾਵਾ ਮੁੱਖ ਮੰਤਰੀ ਭਗਵੰਤ ਮਾਨ ਦੇ ਸਾਬਕਾ OSD Onkar Sidhu ਤੇ ਸੀਨੀਅਰ ਅਕਾਲੀ ਆਗੂ ਚਰਨਜੀਤ ਬਰਾੜ ਵੀ ਪਾਰਟੀ 'ਚ ਸ਼ਾਮਲ ਹੋਏ। ਕੋਟਕਪੂਰਾ ਦੇ ਸਾਬਕਾ ਵਿਧਾਇਕ ਜਗਮੀਤ ਬਰਾੜ ਦੇ ਭਰਾ ਰਿਪਜੀਤ ਸਿੰਘ ਬਰਾੜ ਵੀ ਭਾਜਪਾ 'ਚ ਸ਼ਾਮਲ ਹੋਏ। ਹਾਸਲ ਜਾਣਕਾਰੀ ਦੇ ਮੁਤਾਬਕ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਉਹਨਾਂ ਨੂੰ ਚੰਡੀਗੜ੍ਹ ਵਿੱਚ ਪਾਰਟੀ 'ਚ ਸ਼ਾਮਲ ਕਰਵਾਇਆ। ਜਗਮੀਤ ਬਰਾੜ ਪਾਰਟੀ 'ਚ ਸ਼ਾਮਲ ਹੋਣ ਲਈ ਚੰਡੀਗੜ੍ਹ ਪਹੁੰਚੇ ਸਨ। ਉਹਨਾਂ ਨੇ 2022 ਦੀਆਂ ਮੌੜ ਮੰਡੀ ਵਿਧਾਨ ਸਭਾ ਚੋਣਾਂ ਅਕਾਲੀ ਦਲ ਤੋਂ ਲੜੀਆਂ ਸੀ। ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਇਹ ਪੰਜਾਬ ਵਿੱਚ ਬਦਲਦੇ ਹਾਲਾਤਾਂ ਨੂੰ ਦਰਸਾਉਂਦਾ ਹੈ। ਜੇਕਰ ਪੰਜਾਬ ਦੇ ਲੋਕਾਂ ਨੂੰ ਕੋਈ ਉਮੀਦ ਹੈ ਤਾਂ ਉਹ ਭਾਜਪਾ ਤੋਂ ਹੀ ਹੈ। ਇਹ ਲੋਕਾਂ ਦੀ ਆਵਾਜ਼ ਹੈ ਤੇ ਪ੍ਰਮੁੱਖ ਆਗੂ ਭਾਜਪਾ 'ਚ ਸ਼ਾਮਲ ਹੋ ਰਹੇ ਨੇ। ਉਧਰ ਹੀ ਸਾਬਕਾ ਸੰਸਦ ਮੈਂਬਰ ਮਹਾਰਾਣੀ ਪਰਨੀਤ ਕੌਰ ਨੇ ਵੀ ਕਿਹਾ ਕਿ ਰਾਜਨੀਤੀ ਬਦਲ ਰਹੀ ਹੈ। 2027 ਤੋਂ ਪਹਿਲਾਂ ਇੱਕ ਪੂਰੀ ਤਬਦੀਲੀ ਚੱਲ ਰਹੀ ਹੈ। ਮੈਨੂੰ ਵਿਸ਼ਵਾਸ ਹੈ ਕਿ ਭਾਜਪਾ ਪੰਜਾਬ 'ਚ ਸਰਕਾਰ ਬਣਾਏਗੀ। ਕੇਂਦਰੀ ਰਾਜ ਮੰਤਰੀ ਬਿੱਟੂ ਕਹਿੰਦੇ ਨੇ ਕਿ ਅਸੀਂ ਸਾਰੀਆਂ 117 ਸੀਟਾਂ ਤੇ ਚੋਣ ਲੜਾਂਗੇ। ਪੰਜਾਬ ਦੇ ਲੋਕਾਂ ਨੇ ਇਹ ਸਮਝ ਲਿਆ ਕਿ ਭਾਜਪਾ ਹੀ ਚਿੱਟੇ ਤੇ ਗੈਂਗਸਟਰਵਾਦ ਨੂੰ ਖਤਮ ਕਰਨ ਤੇ ਨੌਕਰੀਆਂ ਦੇਣ ਲਈ ਇੱਕੋ ਇੱਕ ਮਜ਼ਬੂਤ ਪਾਰਟੀ ਹੈ। ਉਹ ਕਹਿੰਦੇ ਨੇ ਕਿ ਜਿਸ ਦਿਨ ਲੋਕ ਪੰਜਾਬ ਵਿੱਚ ਭਾਜਪਾ ਦੀ ਸਰਕਾਰ ਚੁਣਨਗੇ, ਇੱਥੇ ਵਿਸ਼ਵਾਸ ਦੀਆਂ ਨਦੀਆਂ ਵਹਿਣਗੀਆਂ। ਉਧਰ ਹੀ ਗੱਲ ਕਰੀਏ ਆਗੂਆਂ ਦੀ ਸ਼ਮੂਲੀਅਤ ਦੀ ਤਾਂ ਆਗੂਆਂ ਦੇ ਪਾਰਟੀ ਦੇ ਵਿੱਚ ਆਉਣ ਨਾਲ ਭਾਜਪਾ ਪੰਜਾਬ ਦੇ ਮਾਲਵਾ ਖੇਤਰ ਨੂੰ ਨਿਸ਼ਾਨਾ ਬਣਾ ਰਹੀ ਹੈ। ਜਗਮੀਤ ਬਰਾੜ, ਉਹਨਾਂ ਦੇ ਭਰਾ ਰਿਪਜੀਤ ਬਰਾੜ ਤੇ ਚਰਨਜੀਤ ਬਰਾੜ ਸਾਰੇ ਮਾਲਵਾ ਖੇਤਰ ਦੇ ਮੁਕਤਸਰ ਤੋਂ ਨੇ। ਮਾਲਵਾ 'ਚ ਪੰਜਾਬ ਸਭ ਤੋਂ ਵੱਧ ਵਿਧਾਨ ਸਭਾ ਸੀਟਾਂ ਰੱਖਦਾ ਹੈ, ਜਿਸ ਕਰਕੇ ਭਾਜਪਾ ਉੱਥੇ ਆਪਣਾ ਆਧਾਰ ਮਜ਼ਬੂਤ ਕਰ ਰਹੀ ਹੈ। ਤਾਂ ਦੱਸ ਦਈਏ ਕਿ ਆਗੂਆਂ ਨੇ ਸ਼ਮੂਲੀਅਤ ਕਰ ਲਈ ਹੈ ਤੇ ਸ਼ਮੂਲੀਅਤ ਤੋਂ ਬਾਅਦ ਕੀ ਕੁਝ ਬੋਲੇ ਨੇ ਆਗੂ, ਤੁਸੀਂ ਇੱਕ ਵਾਰ ਖੁਦ ਸੁਣੋ।
ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਮੈਂ ਬਿੱਟੂ ਜੀ ਦੀ ਗੱਲ ਨੂੰ ਤਾਇਦ ਕਰੂੰਗਾ। ਜਿਹੋ ਜਿਹਾ UPSC ਦਾ ਟੈਸਟ ਪਾਸ ਕਰ ਲਿਆ ਤੇ ਜਿਹੋ ਜਿਹਾ BJP ਦੇ ਇਹ ਉਦੋਂ ਜੁਆਇਨ ਕਰਨ ਤੱਕ ਜਿਹੜੇ ਹੈਗੇ ਆ ਪੜਾਅ ਲੰਘ ਲਿਆ, ਇਹ ਵਾਕਈ ਇਸ ਦੀ ਗੱਲ ਦੀ ਹੈ। ਤੇ ਮੈਂ ਦੋ ਗੱਲਾਂ ਕਰੂੰਗਾ ਕਿ ਮੈਂ ਦਾਦੇ ਤੋਂ ਲਾ ਕੇ, ਪਿਓ ਤੋਂ ਲਾ ਕੇ ਤੇ ਅੱਜ ਆਪ 54 ਸਾਲ ਦਾ ਹੋ ਗਿਆ, ਅਕਾਲੀ ਪਰਿਵਾਰ ਕਿਉਂ ਛੱਡਿਆ, ਇਹ ਬੜੀ ਵੱਡੀ ਗੱਲ ਹੈ। ਅੱਜ ਦੀ ਜਿਹੜੀ ਸਿਆਸਤ ਦੇ ਵਿੱਚ ਦੋ ਹੀ ਗੱਲਾਂ ਕਹੂੰ, ਮੈਂ ਕਿਸੇ ਦੀ ਨਿੰਦਿਆ ਨਹੀਂ ਕਰੂੰਗਾ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਆਪਦੀ ਵਰਕਿੰਗ ਕਮੇਟੀ ਦੀ ਮੀਟਿੰਗ ਕਰਦਾ ਹੈ ਤੇ ਉਹ ਕਹਿ ਰਿਹਾ ਕਿ ਮੇਰਾ BJP ਨਾਲ ਮੁੱਕ ਗਿਆ, ਮੁੱਕ ਗਿਆ, ਬਸ ਆਪਣਾ ਸਮਝੌਤਾ ਹੋ ਗਿਆ ਤੇ ਸਰਕਾਰ ਬਣੀ ਪਈ ਹੈ, ਤਕੜੇ ਹੋ ਕੇ ਚਾਰ ਪੈਸੇ ਵੀ ਖਰਚੋ ਤੇ ਕੰਮ ਕਰੋ। ਤੇ ਜਿੱਥੋਂ ਮੈਂ ਪੁਨਰ ਸਰਜੀਤ ਕਰਦਾ ਕਰਦਾ ਆਇਆ, ਉਹ ਕਹਿੰਦੇ ਆਪਣਾ ਸਾਰਾ ਹੀ ਤੈਅ ਹੈ, ਤੁਸੀਂ ਬੇਫਿਕਰ ਹੋ ਜਾਓ, ਆਪਾਂ ਕਰ ਲਾਂਗੇ। ਤੇ ਫਿਰ ਮੈਨੂੰ ਇੱਕ ਗੱਲ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਯਾਦ ਆ ਗਈ, ਉਹਨਾਂ ਨੇ ਲੀਡਰਸ਼ਿਪ ਪੰਜਾਬ ਦੇ ਵਿੱਚ ਕਿਵੇਂ ਖਤਮ ਕੀਤੀ ਹੈ ਕਿ ਬੜਾ ਨਾ ਕਿਸੇ ਨੂੰ ਨਹੀਂ ਪਤਾ, ਤੁਸੀਂ ਜਰਨਲਿਸਟ ਬਹੁਤ ਸਿਆਣੇ ਬੈਠੇ ਹੋ, ਪਰ ਕਈ ਗੱਲਾਂ ਲੁਕ ਜਾਂਦੀਆਂ, ਪਿੱਛੇ ਰਹਿ ਜਾਂਦੀਆਂ। ਉਹਨਾਂ ਨੇ ਜਾਣਾ ਕਿ ਮੰਨ ਲਓ ਜਗਮੀਤ ਸਿੰਘ ਬਰਾੜ ਸਾਹਿਬ ਦੇ ਹਲਕੇ 'ਚ ਗਏ ਆ, ਵੇਖ ਲੈਣਾ ਵੀ ਥੱਲੇ ਵਾਲੇ 3 4 5 ਕਿਹੜੇ ਲੀਡਰ ਹੈ, ਉਹਨਾਂ ਨੂੰ ਹੱਥ ਘੁੱਟ ਕੇ ਕਹਿ ਦੇਣਾ ਕਿ ਐਂ ਕਰੀ ਤੂੰ ਸਿੱਧੀਆਂ ਮੇਰੇ ਨਾਲ ਤਾਰਾਂ ਜੋੜ, ਸਿੱਧੀਆਂ ਗ੍ਰਿਡ 'ਚ ਹੀ ਤਾਰਾਂ ਜੋੜ। ਉਹ ਸਮਝ ਲਓ ਉਸ ਲੀਡਰ ਦੀ ਉਸੇ ਦਿਨ ਤੋਂ ਫੂਕ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਅੱਜ ਇਸੇ ਕਰਕੇ ਹੀ ਰੁੱਸ ਰਸ ਕੇ ਖੱਬੇ ਸੱਜੇ ਗਏ। ਫਿਰ ਮੈਂ ਇਹ ਸੋਚਿਆ ਕਿ ਗ੍ਰਿਡ 'ਚ ਜਦੋਂ ਤਾਰਾਂ ਜੋੜਨੀਆਂ ਇਹਨਾਂ ਨੇ, ਵਾਇਆ ਇਹਨਾਂ ਦੇ ਮੀਟਰ ਜਾਂ ਟਰਾਂਸਫਾਰਮਰ ਕਿਉਂ ਲਵਾਂ, ਮੈਂ ਸਿੱਧੀਆਂ ਇੱਧਰ ਹੀ ਗ੍ਰਿਡ 'ਚ ਤਾਰਾਂ ਜੋੜਾਂ। ਇੱਕ ਤਾਂ ਸਭ ਤੋਂ ਵੱਡੀ ਵਜ੍ਹਾ ਇਹ ਹੈ ਕਿ ਰਹਿਮੋ ਕਰਮੀ ਜਦੋਂ BJP ਤੇ ਚੱਲਣਾ ਤੁਸੀਂ, ਤੇ ਫਿਰ ਅਸੀਂ ਸਿੱਧੀ ਭਾਰਤੀ ਜਨਤਾ ਪਾਰਟੀ ਲਈ ਕੰਮ ਕਿਉਂ ਨਾ ਕਰੀਏ। ਦੂਜੀ ਗੱਲ, ਮੇਰੀ ਕਈ ਵਾਰੀ ਜਦੋਂ ਮੈਂ ਵਿਹਲਾ ਬੈਠਾ ਸੀ ਪੁਨਰ ਸਰਜੀਤ ਤੋਂ, ਤੇ ਗੱਲਾਂ ਮਨ ਤੇ ਅਸਰ ਕਰ ਜਾਂਦੀਆਂ। ਮੈਨੂੰ ਤੁਹਾਡੇ ਨਾਲ ਵੀ ਗਿਲਾ ਹੈ ਪੱਤਰਕਾਰ ਵੀਰਾਂ ਨਾਲ, 10-10, 8-8, 7-7 ਮਿੰਟ ਦੀ ਤੁਸੀਂ ਉਹ ਵੀਡੀਓ ਚਲਾਈ ਹੈ ਸ਼੍ਰੀ ਅਮਿਤ ਸ਼ਾਹ ਜੀ ਦੀ। ਸੈਣੀ ਸਾਹਿਬ ਨੇ ਬਹੁਤ ਵਧੀਆ ਪ੍ਰੋਗਰਾਮ ਕਰਾਇਆ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਉੱਤੇ। 34-35 ਮਿੰਟ ਦੀ ਵੀਡੀਓ ਹੈ ਸ਼੍ਰੀ ਅਮਿਤ ਸ਼ਾਹ ਜੀ ਦੀ। ਮੈਂ ਤੁਹਾਡੇ ਰਾਹੀਂ ਹਰ ਪੰਜਾਬੀ ਨੂੰ ਬੇਨਤੀ ਕਰੂੰਗਾ, ਖਾਸ ਕਰਕੇ ਸਿੱਖਾਂ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਉਹ ਵੀਡੀਓ ਇੱਕ ਵਾਰੀ ਜ਼ਰੂਰ ਸੁਣ ਲਓ। ਉਹ ਵੀਡੀਓ ਸੁਣਨ ਤੋਂ ਬਾਅਦ ਤੁਹਾਡੇ ਜਿਹੜੇ ਸ਼ੰਕੇ ਆ, ਮੈਂ ਕਹੂੰਗਾ ਸਾਡੇ ਵਾਲੇ ਟੱਬਰਾਂ ਵੱਲੋਂ ਹੀ ਪਾਏ ਜ਼ਿਆਦੇ ਸ਼ੰਕੇ ਆ। ਮੈਨੂੰ ਨਹੀਂ ਲੱਗਦਾ ਕਿ ਕੋਈ ਦੂਜਾ ਧਰਮ ਸਾਨੂੰ ਕੋਈ ਨੀਵਾਂ ਕਰ ਸਕਦਾ ਜਾਂ ਸਾਡੇ 'ਚ ਕੋਈ ਪਿੰਨ ਮਾਰ ਸਕਦਾ। ਤਾਂ ਜਦੋਂ ਤੁਸੀਂ ਉਹ ਭਾਸ਼ਣ ਸੁਣੋਗੇ ਤਾਂ ਮੇਰਾ ਖਿਆਲ ਹੈ ਕਿ ਲੂੰ ਕੰਡੇ ਖੜੇ ਹੋ ਜਾਂਦੇ ਹਰੇਕ ਸਿੱਖ ਦੇ। ਜਦੋਂ ਦੇਸ਼ ਦਾ ਦੋਨੋਂ ਜਿਹੜੇ ਸਿਰੇ ਦੀ ਤਾਕਤ ਦੇ ਲੋਕ ਹੈ, ਜਦੋਂ ਉਹ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਤੇ ਸਾਹਿਬਜ਼ਾਦਿਆਂ ਬਾਰੇ ਗੱਲ ਕਰਦੇ ਆ, ਇਹ ਗੱਲ ਕੋਈ ਛੋਟੀ ਨਹੀਂ ਹੈ। ਮੈਂ ਉਸ ਤੋਂ ਵੀ ਅੱਗੇ ਉਤਸੁਕਤਾ ਬਣੀ ਤੇ ਮੈਂ ਅੱਗੇ ਨੂੰ ਥੋੜਾ ਤੁਰਿਆ ਤੇ ਪਤਾ ਲੱਗਿਆ ਕਿ ਮੋਦੀ ਸਾਹਿਬ ਨੇ ਹੁਕਮ ਕੀਤਾ, ਭਾਰਤੀ ਜਨਤਾ ਪਾਰਟੀ ਨੇ ਫੈਸਲਾ ਕੀਤਾ ਕਿ 768 ਡਿਸਟ੍ਰਿਕਟ ਹੈੱਡਕੁਆਟਰਾਂ ਤੇ ਸਾਹਿਬਜ਼ਾਦਿਆਂ ਦੇ ਹਰ ਭਾਸ਼ਾ ਦੇ ਵਿੱਚ ਜਿਹੜਾ ਹੈਗਾ ਸ਼ਹਾਦਤ ਮਨਾਉਣ ਦਾ ਫੈਸਲਾ ਕੀਤਾ। ਸਾਥੋਂ ਤਾਂ ਕਦੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰ ਤੇ ਨਹੀਂ ਮਨਾਏ ਗਏ, ਕਿਉਂਕਿ ਅਸੀਂ ਤਾਂ ਇਕੱਲੇ SGPC ਦੇ ਦੁਆਲੇ ਹੀ ਰਹਿੰਦੇ ਸੀ, ਇਹ ਪਰਸਨਲੀ ਤੌਰ ਤੇ ਗਏ ਨਹੀਂ ਹੈ। ਇਸ ਕਰਕੇ ਇਹ ਦੋ ਤਿੰਨ ਗੱਲਾਂ ਨੇ ਬਹੁਤ ਗਹਿਰਾ ਅਸਰ ਕੀਤਾ। ਔਰ ਤੀਜੀ ਗੱਲ, ਮੈਂ ਇੱਕ ਗੱਲ, ਪ੍ਰਧਾਨ ਸਾਹਿਬਾਨ ਦੋਨੋਂ ਬੈਠੇ ਆ, ਮੈਂ ਸਮਝਦਾ ਕਿ ਸਾਡੀ ਪਾਰਟੀ ਇੱਥੇ ਤਾਂ ਡਬਲ ਇੰਜਨ ਹੀ ਹੈ, ਕਿਉਂਕਿ ਇੱਕ ਗੱਲ ਦੇ ਵਿੱਚ ਕਿਤੇ ਨਾ ਕਿਤੇ ਪਹੁੰਚਾਉਣ ਦੇ ਵਿੱਚ, ਕਿਉਂਕਿ ਮੈਂ ਕਾਫੀ ਸਤਰਕ ਹਾਂ ਆਪਣੇ ਆਪ ਨੂੰ ਸਮਝਦਾ, ਕਿੰਨਾ ਕਹੇਗਾ ਕਿੰਨਾ ਕੁ ਨਹੀਂ ਤੁਹਾਡੀ ਕਲਮ ਦੱਸ ਦੂਗੀ, ਪਰ ਮੈਂ ਸਤਰਕ ਇਸ ਕਰਕੇ ਕਹਿਣਾ ਕਿ ਮੈਂ ਮੀਡੀਆ ਨਾਲ ਅਪਡੇਟ ਰਹਿਣਾ। ਪਰ 2020 ਦਾ ਪਾਠਕ੍ਰਮ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ CBSE ਦੇ ਸਿਲੇਬਸ 'ਚ ਪਾਇਆ ਹੈ, ਪਰ ਮੈਨੂੰ ਨਹੀਂ ਸੀ ਪਤਾ। ਮੈਨੂੰ ਵਨੀਤ ਜੀ ਦੇ ਕੋਲੇ ਬੈਠਾ ਜਦੋਂ ਅਸੀਂ ਕੋਈ ਕਾਗਜ਼ ਫਰੋਲ ਰਿਹਾ ਸੀ ਮੇਰੇ ਤੇ, ਮੈਂ ਉੱਥੋਂ ਸਾਹਮਣੇ ਆਏ ਕਿ 2020 ਤੋਂ ਪਾਠਕ੍ਰਮ ਪਾਇਆ। ਸਾਥੋਂ ਤਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਮੈਂ ਤਾਂ ਨਹੀਂ ਸੁਣਿਆ, ਤਿੰਨ ਸਰਕਾਰਾਂ ਮੈਂ ਸਰਕਾਰ ਦੇ ਘਰੇ ਬੈਠ ਕੇ ਹੰਢਾਈਆਂ ਵੀ ਅਸੀਂ ਕੋਈ ਪਾਠਕ੍ਰਮ ਜੋੜ ਲਿਆ ਹੋਵੇ। ਇਹ ਤਿੰਨ ਚਾਰ ਗੱਲਾਂ ਨੇ ਮੇਰੇ ਮਨ ਤੇ ਬਹੁਤ ਗਹਿਰਾ ਅਸਰ ਪਾਇਆ ਔਰ ਮੈਂ ਤਾਇਦ ਕਰੂੰਗਾ ਪ੍ਰਧਾਨ ਸਾਹਿਬ ਤੋਂ ਲਾ ਕੇ ਸੈਣੀ ਸਾਹਿਬ ਦੀ ਗੱਲ ਨੂੰ ਕਿ ਅੱਜ ਪੰਜਾਬ ਸੋਚਦਾ ਕੀ, ਅੱਜ ਪੰਜਾਬ ਹਤਾਸ਼ ਹੈ, ਨਿਰਾਸ਼ ਹੈ। ਕਿਸ ਗੱਲ ਤੋਂ? ਕਿਉਂਕਿ ਦੋ ਵਾਰੀ ਠੱਗੀ ਵੱਜ ਗਈ, ਇਮੋਸ਼ਨਲੀ ਬਲੈਕਮੇਲ ਹੋ ਗਏ, ਘਰ ਘਰ ਨੌਕਰੀ, ਕਰਜ਼ਾ ਮਾਫੀ ਦੇ ਨਾਰੇ, ਹਜ਼ਾਰ ਹਜ਼ਾਰ ਰੁਪਏ ਦੇ 2500 ਪੈਨਸ਼ਨ ਤੇ ਬਾਕੀ ਦੇ ਜਿਹੜੇ ਨਾਰੇ ਸੀ, ਇਹਨਾਂ 'ਚ ਇਮੋਸ਼ਨਲੀ ਬਲੈਕਮੇਲ ਜਿਹੜਾ ਹੈਗਾ ਪੰਜਾਬ ਦੀ ਜਨਤਾ ਹੋਈ ਪਈ ਹੈ। ਤੇ ਮੈਂ ਜਦੋਂ ਪੰਜਾਬ ਦੀ ਕੰਧ ਤੇ ਲਿਖਿਆ ਵੇਖਦਾ, ਇੱਕੋ ਹੀ ਗੱਲ ਦਿਖਦੀ ਹੈ ਕਿ ਪੰਜਾਬ ਜਿੰਨਾ ਆਰਥਿਕ ਤੌਰ ਤੇ ਟੁੱਟ ਚੁੱਕਿਆ ਹੈ, ਜਿੰਨਾ ਪੰਜਾਬ ਜਿਹੜਾ ਹੈਗਾ ਇਹ ਗੈਂਗਸਟਰਵਾਦ ਦੇ ਵਿੱਚ ਵੜ ਚੁੱਕਿਆ ਹੈ, ਜਿੰਨਾ ਪੰਜਾਬ ਦੇ ਵਿੱਚ ਨਸ਼ਾ ਵੜ ਚੁੱਕਿਆ ਹੈ, ਤਾਂ ਇਹ ਡਬਲ ਇੰਜਨ ਦੀ ਜਿਹੜੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਹਰ ਹਾਲਤ ਸਾਨੂੰ ਬਣਾਉਣੀ ਪੈਣੀ ਹੈ। ਮੈਂ ਤੁਹਾਡੇ ਰਾਹੀਂ ਇਹੀ ਮੈਸੇਜ ਦੇਣਾ ਚਾਹੂੰਗਾ ਔਰ ਮੈਂ ਬੇਨਤੀ ਵੀ ਕਰੂੰਗਾ, ਬਹੁਤ ਸਾਰੇ ਐਸੇ ਕੰਮ ਆ ਜਿਹੜੇ ਭਾਰਤੀ ਜਨਤਾ ਪਾਰਟੀ ਨੇ ਕੀਤੇ ਆ। ਮੈਂ ਇੱਕ ਲਾਸਟ ਗੱਲ ਲਿਆ ਕੇ ਆਪਣਾ ਵਿਰਾਮ ਦੇਵਾਂਗਾ। 2019 ਦੇ ਇਲੈਕਸ਼ਨ ਦੇ ਵਿੱਚ ਮੈਂ ਇੱਕ ਕਿਤਾਬਚਾ ਤਿਆਰ ਕੀਤਾ ਤੇ ਕਿਤਾਬਚੇ ਦੀ ਚਰਚਾ ਬਹੁਤ ਹੋਈ, ਕਿਉਂਕਿ ਹਰ ਹਲਕੇ 'ਚ 4-4 5-5 ਹਜ਼ਾਰ ਵੰਡਦੇ ਸੀ। ਈਵਨ ਗੱਲ ਜਿਹੜੀ ਹੈ BJP ਹੈੱਡਕੁਆਟਰ ਵੀ ਪਹੁੰਚੀ, ਵਨੀਤ ਜੀ ਤੋਂ ਨੇ ਮੈਥੋਂ ਮੰਗਾਇਆ ਕਿ ਅਮਿਤ ਸ਼ਾਹ ਜੀ ਨੇ ਅੰਮ੍ਰਿਤਸਰ ਦੇ ਵਿੱਚ ਆ ਕੇ ਉਹ ਪਰਚੇ ਦੇ ਵਿੱਚੋਂ ਕੁਝ ਗੱਲਾਂ ਪੜ੍ਹੀਆਂ। ਮੈਂ ਉਸ ਵੇਲੇ 21 ਹੈ ਜਾਂ 22 ਹੈ, ਮੇਰੇ ਯਾਦ ਨਹੀਂ, ਅੱਜ ਮੈਂ ਨਾਲ ਲੈ ਕੇ ਨਹੀਂ ਆਇਆ। ਮੈਂ ਉਸ ਵੇਲੇ ਵੀ ਜਦੋਂ ਕੰਮ ਕੱਢੇ 21 ਕੇ 22 ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕੀਤੇ ਹੈ, ਤਾਂ ਸਾਡੀ ਪਾਰਟੀ ਦੇ ਖੁਦ ਵੀ ਲੋਕ ਹੈਰਾਨ ਸੀ ਵੀ ਇੰਨੇ ਕੰਮ ਕੀਤੇ। ਭਾਵੇਂ ਕਾਲੀ ਸੂਚੀ ਮਾਫ ਕਰਨ ਦੀ ਗੱਲ ਹੈ, ਭਾਵੇਂ ਕਰਤਾਰਪੁਰ ਲਾਂਘੇ ਦੀ ਗੱਲ ਹੈ, GST ਮਾਫ ਕਰਨ ਦੀ ਗੱਲ ਹੈ। ਅੱਜ ਸਾਡੇ ਗੁਰਦੁਆਰਾ ਸਾਹਿਬ ਨੂੰ, SGPC ਨੂੰ ਜਿੰਨਾ ਮਰਜ਼ੀ ਬਾਹਰੋਂ ਫੰਡ ਆ ਜਾਏ, ਕੋਈ ਰੋਕ ਨਹੀਂ, ਪਰ ਪਹਿਲਾਂ 84 ਵੇਲੇ ਜਦੋਂ ਅਟੈਕ ਹੋਇਆ, ਉਸ ਤੋਂ ਬਾਅਦ ਜਿਹੜੀ ਹੈ ਉਹ ਰੋਕ ਲੱਗੀ ਹੋਈ ਸੀ। ਇਸ ਕਰਕੇ ਮੈਂ ਸਮਝਦਾ ਕਿ ਸਾਨੂੰ ਜਿੰਨਾ ਕੰਮ ਕੀਤੇ ਹੈ, ਇਹ ਲੋਕਾਂ ਦੇ ਦਰਾਂ ਤੇ ਲੈ ਕੇ ਜਾਣੇ ਆ। ਜਾਖੜ ਸਾਹਿਬ, ਅਸ਼ਵਨੀ ਸਾਹਿਬ ਦਾ ਮੈਂ ਉਚੇਚਾ ਤੌਰ ਤੇ ਦੁਬਾਰਾ ਧੰਨਵਾਦ ਕਰੂੰਗਾ ਔਰ ਜਿੰਨਾ ਕੰਮ ਮੈਥੋਂ ਲੈਣਗੇ, ਸੈਣੀ ਸਾਹਿਬ ਨੂੰ ਵੀ ਮੈਂ ਜਦੋਂ ਦੋ ਤਿੰਨ ਵਾਰੀ ਮਿਲਿਆ, ਮੈਂ ਬੜਾ ਭਾਵੁਕ ਹੋਇਆ ਮਿਲ ਕੇ ਕਿ ਸਾਡੇ ਮਨਾਂ ਦੇ ਵਿੱਚ ਕਿਸ ਕਿਸਮ ਦੀ ਕੰਧ ਖੜੀ ਕੀਤੀ ਗਈ ਹੈ ਔਰ ਕਿੰਨੇ ਇਹ ਲੋਕ ਦਿਆਲੂ ਨੇ ਕਿ ਸਾਡੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਡਰਾਇੰਗ ਰੂਮਾਂ 'ਚ ਲੱਗੀਆਂ ਤੇ ਬਾਹਰ ਖਣੀ ਐਮ ਪ੍ਰਚਾਰਿਆ ਜਾਂਦਾ ਹੈ ਕਿ ਜਿਵੇਂ ਖਣੀ ਇਹ ਲੋਕ ਪਤਾ ਨਹੀਂ ਕੀ ਕੋਈ ਅਲੱਗ ਧਰਮ ਦੀ ਗੱਲ ਕਰਦੇ ਆ। ਇਸ ਕਰਕੇ ਮੈਂ ਬੇਨਤੀ ਕਰਾਂ, ਜਿੰਨੇ ਘੰਟੇ ਕੰਮ ਲਾਉਂਗੇ ਸਾਹਿਬ, ਬੜੀ ਇਮਾਨਦਾਰੀ ਨਾਲ, ਦਿਆਨਤਦਾਰੀ ਨਾਲ ਮੈਂ ਜਿਹੜਾ ਕੰਮ ਕਰੂੰਗਾ। ਬਿੱਟੂ ਜੀ ਨਾਲ ਵੀ ਮੁਲਾਕਾਤ ਹੋਈ ਤਾਂ ਇਹਨਾਂ ਨੇ ਇੱਕੋ ਹੀ ਗੱਲ ਕਹੀ ਕਿ ਬਾਈ, ਤੇਰੇ ਵਰਗੇ ਕੰਮ ਵਾਲੇ ਬੰਦਿਆਂ ਦੀ ਲੋੜ ਹੈ ਤੇ ਤੂੰ ਤਕੜਾ ਹੋ ਕੇ ਲੱਗ ਜਾ। ਇਸ ਕਰਕੇ ਮੈਂ ਇਸ ਪਰਿਵਾਰ ਦੇ ਵਿੱਚ ਆਇਆ ਤੇ ਮੈਂ ਯਕੀਨ ਤੇ ਭਰੋਸਾ ਦਿਵਾਉਣਾ ਕਿ ਬੜੀ ਇਮਾਨਦਾਰੀ ਤੇ ਦਿਆਨਤਦਾਰੀ ਨਾਲ ਇਸ ਪਾਰਟੀ ਦੇ ਵਿੱਚ ਕੰਮ ਕਰਾਂਗਾ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੱਲਿਆਂ ਦੀ ਜਿਹੜੀ ਹੈਗੀ ਆ, ਡਬਲ ਇੰਜਨ ਦੀ ਸਰਕਾਰ ਜਿਹੜੀ ਹੈ, ਆਪਾਂ 2027 ਚ ਬਣਾਉਣ ਦੀ ਕੋਸ਼ਿਸ਼ ਕਰਾਂਗੇ।